ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵਿਆਹ ਹੋਇਆ, ਇਹ ਪ੍ਰਸੰਗ ਆਪਣਾ ਚੱਲਦਾ ਪਿਆ ਸੀਗਾ। ਗੁਰੂ ਸਾਹਿਬ ਨੇ ਗੁਰੂ ਕਾ ਲਾਹੌਰ ਉੱਥੇ ਬਣਾਇਆ। ਉਹਨਾਂ ਦੇ ਸਹੁਰਾ ਸਾਹਿਬ ਨੇ ਕਿਹਾ ਸੀਗਾ ਵੀ ਮਹਾਰਾਜ, ਮੈਂ ਬਚਨ ਕੀਤਾ ਆਪਣੇ ਰਿਸ਼ਤੇਦਾਰਾਂ ਨੂੰ ਵੀ ਬਰਾਤ ਇੱਥੇ ਲਾਹੌਰ ਆਊਗੀ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ ਭਾਈ, ਆਪਾਂ ਗੁਰੂ ਕਾ ਲਾਹੌਰ ਇੱਥੇ ਹੀ ਬਣਾਵਾਂਗੇ। ਅਤੇ ਉਹ ਸੁਣ ਕੇ ਬਹੁਤ ਹੈਰਾਨ ਹੋਇਆ ਸੀਗਾ ਮਹਾਰਾਜ ਦਾ ਸਹੁਰਾ। 2 ਮਹੀਨੇ ਰਹਿੰਦੇ ਸੀਗੇ। ਉਹ ਅੰਦਰੋਂ ਦੇ ਘਬਰਾਇਆ ਵੀ ਸੀਗਾ ਵੀ ਇਹ ਕਿੱਦਾਂ ਹੋਊਗਾ। ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰਿਆਂ ਨੂੰ ਹੁਕਮ ਲਾਤਾ, ਜੋ ਵੀ ਚੀਜ਼ਾਂ ਚਾਹੀਦੀਆਂ ਵਿਆਹ ਵਿੱਚ ਉਹ ਸਾਰੀਆਂ ਖਾਣ ਪੀਣ ਵਾਲੀਆਂ, ਕੱਪੜੇ ਵਾਲੀਆਂ, ਜੁਐਲਰੀ ਵਾਲੀਆਂ ਅਤੇ ਹੋਰ ਸਾਰੇ ਜਿੰਨੇ ਵੀ ਵਪਾਰੀ, ਉਹਨਾਂ ਨੂੰ ਕਹਿ ਤਾ ਅਤੇ ਸਾਰੇ ਉੱਥੇ ਆ ਗਏ ਸੀਗੇ। ਅਤੇ ਬਿਲਕੁਲ ਲੱਗ ਨਹੀਂ ਰਿਹਾ ਸੀਗਾ, ਜਿਵੇਂ ਕਵੀ ਜੀ ਨੇ ਲਿਖਿਆ ਆਇਆ, ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਵੀ ਕਹਿੰਦੇ ਲੱਗ ਨਹੀਂ ਰਿਹਾ ਵੀ 2 ਮਹੀਨੇ ਵਿੱਚ ਇਹ ਇੱਥੇ ਬਣਾਇਆ, ਇੱਕ ਸ਼ਹਿਰ ਵਾਂਗੂ ਹੀ ਵਸਾਤਾ ਸੀ ਮਹਾਰਾਜ ਸੱਚੇ ਪਾਤਸ਼ਾਹ ਨੇ ਉਦੋਂ ਉੱਥੇ, ਇੰਨੀ ਰੌਣਕ ਲੱਗ ਗਈ ਸੀਗੀ। ਅਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦਾ ਵਿਆਹ ਹੋ ਜਾਂਦਾ ਤਾਂ ਵਾਪਸੀ ਜਦੋਂ ਹੋ ਜਾਂਦੀ ਆ, ਵਾਪਸੀ ਹੋ ਜਾਂਦੀ ਆ, ਵਾਪਸੀ ਮਹਾਰਾਜ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਆ ਜਾਂਦੇ। ਅਤੇ ਉੱਥੇ ਇੱਕ ਫਿਰ ਵਪਾਰੀ ਆਉਂਦਾ ਮਹਾਰਾਜ ਸੱਚੇ ਕੋਲੇ ਭੱਜਿਆ ਭੱਜਿਆ ਵਪਾਰੀ ਆਉਂਦਾ ਅਤੇ ਬੜਾ ਰੌਲਾ ਪਾਉਂਦਾ ਆਉਂਦਾ, ਮਹਾਰਾਜ ਮੈਂ ਲੁੱਟ ਗਿਆ, ਮੇਰੇ ਪੈਸੇ ਚੋਰੀ ਹੋ ਗਏ। ਉਹਦੇ 700 ਰੁਪਈਆ, 700 ਉਦੋਂ ਸਿੱਕੇ ਦੂਜੇ ਹੁੰਦੇ ਸੀ ਨਾ ਚਾਂਦੀ ਦੇ ਮੋਹਰਾਂ, ਅਤੇ ਵੀ ਮੇਰੇ 700 ਮੋਹਰਾਂ ਮੇਰੀਆਂ ਵੀ ਚੋਰੀ ਹੋ ਗਈਆਂ, ਵੀ 500 ਮੈਂ ਮੇਰਾ ਕੰਮ ਹੈ, ਮੈਂ 500 ਰੁਪਈਆ ਲਾਇਆ ਸੀ ਬਾਹਰ, 200 ਰੁਪਈਆ ਕਮਾਇਆ ਸੀਗਾ ਅਤੇ ਉਹ ਮੇਰਾ ਸਾਰਾ ਹੀ ਇੱਕ ਥੈਲੀ ਵਿੱਚ ਪਾਇਆ ਸੀਗਾ। ਪਹਿਲਾਂ ਥੈਲੀਆਂ ਰੱਖਦੇ ਹੁੰਦੇ ਸੀ, ਇਹ ਬਟੂਏ ਤਾਂ ਬਾਅਦ 'ਚੋਂ ਚੱਲੇ ਆ। ਅਤੇ ਵੀ ਮੇਰਾ ਕੋਈ ਚੋਰੀ ਕਰਕੇ ਲੈ ਗਿਆ ਮਹਾਰਾਜ ਸੱਚੇ ਪਾਤਸ਼ਾਹ ਜੀ, ਮੈਂ ਤਾਂ ਇੱਥੇ ਅਨੰਦਪੁਰ ਸਾਹਿਬ ਆਪ ਜੀ ਦੇ ਨਾਲੇ ਵੀ ਸੋਚਿਆ ਸੀਗਾ ਵੀ ਆਪਣਾ ਕਾਰੋਬਾਰ ਕਰ ਲੂੰਗਾ ਅਤੇ ਨਾਲੇ ਆਪ ਜੀ ਦਰਸ਼ਨ ਹੋ ਜਾਣਗੇ, ਅਤੇ ਮੇਰਾ ਤਾਂ ਉਲਟਾ ਹੀ ਕੰਮ ਹੋ ਗਿਆ ਜੀ, ਮੈਨੂੰ ਨਾ ਪੈਸੇ ਮਿਲੇ ਮੈਂ ਤਾਂ ਬਰਬਾਦ ਹੋ ਜਾਊਂਗਾ, ਮੇਰਾ ਘਰ ਬਾਰ ਮੇਰੇ ਬੱਚੇ ਰੁਲ ਜਾਣਗੇ। ਬੜੇ ਦੁਹਾਈ ਪਾਉਂਦਾ ਉਹ। ਮਹਾਰਾਜ ਸੱਚੇ ਪਾਤਸ਼ਾਹ ਸੁਣੀ ਜਾਂਦੇ ਉਹਦੀ ਗੱਲ, ਅਤੇ ਸੁਣ ਕੇ ਮਹਾਰਾਜ ਸੱਚੇ ਪਾਤਸ਼ਾਹ ਸਿੱਖਾਂ ਨੂੰ ਇਸ਼ਾਰਾ ਕਰਦੇ ਅਤੇ ਕਹਿੰਦੇ ਭਾਈ ਜਾਓ, ਸਿੱਖਾਂ ਨੂੰ ਕਹਿੰਦੇ ਉਦੋਂ ਦੱਛਣ ਦਿਸ਼ਾ ਵੱਲ ਜਾਓ ਅਤੇ ਉੱਥੇ ਫਲਾਣੇ ਘਰ ਦੇ ਵਿੱਚ ਇੱਕ ਕੰਧ ਦੇ ਵਿੱਚ ਉਹਨੇ ਇੱਟ ਕੱਢ ਕੇ ਉਹਦੇ ਵਿੱਚ ਪਹਿਲਾਂ ਇੱਟਾਂ ਕੱਢ ਕੇ ਇੱਦਾਂ ਚੀਜ਼ ਫਸਾ ਦਿੰਦੇ ਸੀ, ਫਿਰ ਇੱਟ ਉੱਤੇ ਫਸਾ ਦਿੰਦੇ ਸੀ, ਐਂ ਲੱਗਦਾ ਸੀ ਕੰਧ ਆ ਇਹ, ਪਤਾ ਨਹੀਂ ਲੱਗਦਾ ਹੁੰਦਾ ਸੀਗਾ ਵੀ ਉੱਥੇ ਰੱਖਿਆ ਹੋਇਆ ਫਲਾਣੀ ਜਗ੍ਹਾ 'ਤੇ ਉਹਨੇ ਪੈਸੇ। ਅਤੇ ਸਿੱਖ ਕਹਿੰਦੇ ਜਾਂਦੇ, ਮਹਾਰਾਜ ਦਾ ਹੁਕਮ ਪਾਉਂਦੇ ਸਾਰ ਹੀ ਜਾਂਦੇ ਉਸ ਜਗ੍ਹਾ 'ਤੇ, ਅਤੇ ਚੋਰ ਵੀ ਉੱਥੇ ਹੁੰਦਾ ਸਾਈਡ 'ਤੇ ਘਰੇ ਆਪਣੇ, ਅਤੇ ਉੱਥੇ ਜਾ ਕੇ ਅੰਦਰ ਵੜਦੇ, ਅੰਦਰ ਵੜ ਕੇ ਉਹ ਉਸੇ ਹੀ ਜਗ੍ਹਾ 'ਤੇ ਜਾ ਕੇ ਸਿੱਧਾ ਇੱਟ ਕੱਢਦੇ, ਇੱਟ ਕੱਢ ਕੇ ਨਾਲ ਹੀ ਉੱਥੇ ਥੈਲੀ ਪਈ ਹੁੰਦੀ ਮੋਹਰਾਂ ਦੀ, ਪੈਸਿਆਂ ਦੀ, ਅਤੇ ਲੈ ਆਉਂਦੇ, ਨਾਲ ਉਹਨੂੰ ਫੜ ਲਿਆਉਂਦੇ। ਉਹਨੂੰ ਫੜ ਕੇ ਲਿਆਉਂਦੇ, ਜਦੋਂ ਮਹਾਰਾਜ ਕੋਲ ਪੇਸ਼ ਕਰਦੇ ਤੇ ਮਹਾਰਾਜ ਸਿੱਖਾਂ ਨੂੰ ਕਹਿੰਦੇ, ਭਾਈ ਦੇਖੋ ਗਿਣੋ ਸਾਰੇ ਪੈਸੇ ਪੂਰੇ ਆ। ਜੋ ਸਾਰੇ ਪੈਸੇ ਗਿਣਦੇ ਤੇ ਕਹਿੰਦੇ, ਦਓ ਭਾਈ ਵਪਾਰੀ ਇਹਨੂੰ, ਲਾਲੇ ਨੂੰ ਦਓ। ਉਹ ਜਦੋਂ ਪੈਸੇ ਫੜਦੇ ਸਾਹ 'ਚ ਸਾਹ ਆਉਂਦਾ। ਤੇ ਸਾਰੀਆਂ ਸੰਗਤਾਂ ਇਹ ਦੇਖ ਰਹੀਆਂ ਸੀਗੀਆਂ, ਕਿਉਂਕਿ ਚੋਰੀ ਪਹਿਲੀ ਵਾਰ ਹੋਈ ਸੀਗੀ ਉੱਥੇ। ਤੇ ਜਦੋਂ ਮਹਾਰਾਜ ਨੇ ਚੋਰ ਨੂੰ ਫੜ ਲਿਆ ਤੇ ਉਸ ਟਾਈਮ ਚੋਰ ਨੂੰ ਕਹਿੰਦੇ ਫਾਂਸੀ ਦੀ ਸਜ਼ਾ ਇਹ ਦੇਣ ਦਾ ਹੁਕਮ ਸੀਗਾ, ਪਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵੀ ਅਸੀਂ ਅੱਜ ਸਾਡੇ ਵਿਆਹ ਦਾ ਕਾਰਜ ਆਰੰਭ, ਮਤਲਬ ਕਿ ਸਮਾਪਤੀ ਹੋਈ ਆ, ਵੀ ਅਸੀਂ ਨਹੀਂ ਚਾਹੁੰਦੇ ਵੀ ਉਹਨੂੰ ਇਸ ਖੁਸ਼ੀ ਦੇ ਮਾਹੌਲ ਵਿੱਚ ਕੋਈ ਮਾਤਮ ਵਾਲਾ ਹੋਵੇ, ਵੀ ਅਸੀਂ ਤੈਨੂੰ ਮੌਤ ਦੀ ਸਜ਼ਾ ਦਈਏ ਤੇ ਤੇਰੇ ਪਰਿਵਾਰ ਦੇ ਰੋਣ ਪਿੱਟਣ, ਹੈ ਨਾ, ਵੀ ਸਾਨੂੰ ਚੰਗਾ ਨਹੀਂ ਲੱਗੂ ਆਪਣੇ ਆਪ ਨੂੰ। ਤਾਂ ਮਹਾਰਾਜ ਸੱਚੇ ਪਾਤਸ਼ਾਹ ਐਡੇ ਦਿਆਲੂ, ਤਾਂ ਛੱਡ ਦਿੰਦੇ ਉਹਨੂੰ, ਕਹਿੰਦੇ ਜਾਓ ਵੀ ਇਹਨੂੰ ਛੱਡ ਦਿਓ, ਵੀ ਇਹਨੂੰ ਕਹੋ ਇੱਥੋਂ ਛੱਡ ਕੇ ਚੱਲ ਜਾ, ਕਿਸੇ ਹੋਰ ਪਾਸੇ ਨਿਕਲ ਜਾ, ਵੀ ਇੱਥੇ ਮੁੜ ਕੇ ਨਹੀਂ ਆਉਣਾ ਹੈਗਾ। ਤੇ ਉਹ ਤੋਂ ਪੈਸੇ ਲੈ ਕੇ ਤੇ ਉਹਨੂੰ ਥੋੜ੍ਹੇ ਬਹੁਤੇ ਉਹਦੇ ਚਾਂਟੇ ਚੂੰਟੇ ਲੱਗਦੇ ਸਿੱਖਾਂ ਕੋਲੋਂ, ਤੇ ਉਹਨੂੰ ਕਹਿੰਦੇ ਵੀ ਜਾਓ ਇੱਥੋਂ। ਉਹਨੂੰ ਉੱਥੋਂ ਅਨੰਦਪੁਰ ਸਾਹਿਬ ਚੋਂ ਕੱਢ ਦਿੰਦੇ ਮਹਾਰਾਜ ਦੇ ਆਪਦੇ ਘਰ ਵਿੱਚ ਆ ਕੇ। ਤੇ ਇਹ ਕੌਤਕ ਦੇਖ ਕੇ ਸਾਰੇ ਜਿੰਨੇ ਵੀ ਸਿੱਖ ਸੀ ਉੱਥੇ ਸਾਰੇ, ਤੇ ਉਹਨਾਂ ਦਾ ਮਹਾਰਾਜ ਪ੍ਰਤੀ ਹੋਰ ਪਿਆਰ ਵੱਧਦਾ ਵੀ ਮਹਾਰਾਜ ਦੇ ਸਿੱਖ ਬਣੀਏ ਅਸੀਂ, ਵੀ ਮਹਾਰਾਜ ਸਾਡੀ ਇੱਥੇ ਵੀ ਸਹਾਇਤਾ ਕਰਨਗੇ, ਉੱਥੇ ਵੀ ਸਹਾਇਤਾ ਕਰਨਗੇ। ਤੇ ਗੁਰੂ ਸਾਹਿਬ ਨੇ ਇਹ ਦਿਖਾਇਆ ਵਾ ਜੇ ਵੀ ਜਿਹੜਾ ਗੁਰੂ ਹੁੰਦਾ ਵਾ ਉਹ ਇੱਥੇ ਵੀ ਆਪਣੇ ਸਿੱਖ ਦੀ ਮਦਦ ਕਰਦਾ ਵਾ ਤੇ ਉੱਪਰ ਵੀ ਮਦਦ ਕਰਦਾ ਵਾ। ਵੀ ਜਿਹੜਾ ਗੁਰੂ ਹੋ ਕੇ ਇੱਥੇ ਆਪਣੇ ਸਿੱਖ ਦੀ ਮਦਦ ਨਾ ਕਰ ਸਕੇ, ਉਹ ਕਾਹਦਾ ਗੁਰੂ ਹੈ ਫਿਰ? ਜਿਵੇਂ ਅੱਜ ਕੱਲ੍ਹ ਦੇ ਗੁਰੂ ਬਣੇ ਬੈਠੇ ਆ, ਨਕਲੀ ਗੁਰੂ ਬਣੇ ਬੈਠੇ ਆ ਬੜੇ, ਉਹ ਸਿਰਫ ਭੁਲੇਖਿਆਂ ਵਿੱਚ ਪਾਉਂਦੇ ਆ ਲੋਕਾਂ ਨੂੰ, ਬੇਵਕੂਫ ਬਣਾਉਂਦੇ ਆ ਤੇ ਆਪਣੇ ਮਗਰ ਲਾ ਲੈਂਦੇ ਆ। ਤੇ ਇਹ ਗੁਰੂ ਸਾਹਿਬ ਨੇ ਕੌਤਕ ਕਰਕੇ ਦਿਖਾਇਆ ਸੀ, ਸੰਗਤਾਂ ਦੇ ਵਿੱਚ ਉਤਸ਼ਾਹ ਪੈਦਾ ਹੋਇਆ ਸੀਗਾ ਤੇ ਮਹਾਰਾਜ ਦੀ ਜੈ ਜੈਕਾਰ ਹੋਈ ਸੀਗੀ। ਤੇ ਉਸ ਤੋਂ ਬਾਅਦ ਫਿਰ ਉੱਥੇ ਨਹੀਂ ਚੋਰੀ ਹੋਈ ਸੀਗੀ। ਇਹ ਇਤਿਹਾਸਕ ਸਾਖੀ ਆਪ ਜੀ ਨਾਲ ਸਾਂਝੀ ਕੀਤੀ। ਤੇ ਇਹਦਾ ਪ੍ਰਸੰਗ ਇਹ ਲੜੀਵਾਰ ਦੀ ਲੜੀਵਾਰ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੇ ਚੱਲਦਾ ਰਹੂਗਾ। ਇਹਦੇ ਆਪਾਂ ਲੜੀਵਾਰ ਪਾਰਟ ਬਣਾਉਂਦੇ ਰਵਾਂਗੇ, ਭਾਗ ਬਣਾਉਂਦੇ ਰਵਾਂਗੇ। ਇਹ ਚੌਥਾ ਭਾਗ ਆ ਤੇ ਇਹ ਤੋਂ ਅਗਲਾ ਪੰਜਵਾਂ ਭਾਗ ਫਿਰ ਬਣਾਵਾਂਗੇ। ਉਹ ਤੋਂ ਅੱਗੇ ਫਿਰ ਜੰਗਾਂ ਯੁੱਧਾਂ ਦੀਆਂ ਗੱਲਾਂ ਹੋਣਗੀਆਂ, ਸ਼ੁਰੂ ਹੋਣਗੀਆਂ ਤੇ ਮਹਾਰਾਜ ਰਾਜ ਪਾਟ ਕਿੱਦਾਂ ਵੱਧਦਾ ਵਾ ਇਸ ਬਾਰੇ। ਤੋ ਇਹ ਸੁਣਨ ਦੇ ਲਈ, ਚੈਨਲ ਇਤਿਹਾਸ ਜਾਣਨ ਦੇ ਲਈ ਇਹਨੂੰ ਛੋਟੇ ਮਤਲਬ ਵੀ ਛੋਟੇ ਤਰੀਕੇ, ਜ਼ਿਆਦਾ ਗੱਲ ਛੋਟੇ ਸਮੇਂ 'ਚ ਕਹੀ ਹੋਈ ਆ, ਇਸ ਤਰ੍ਹਾਂ ਤੁਹਾਨੂੰ ਸਮਝਾਇਆ ਮੈਂ। ਵੀ ਉੱਦਾਂ ਪ੍ਰਸੰਗ ਤਾਂ ਜੇ ਆਪਾਂ ਨਾਲ ਨਾਲ ਪੰਕਤੀ ਪੜ੍ਹ ਕੇ, ਪੰਕਤੀ ਬੋਲ ਕੇ ਫਿਰ ਅਰਥ ਕਰਦੇ ਹਾਂ, ਉਹਦਾ ਬਹੁਤ ਲੰਬਾ ਪ੍ਰਸੰਗ ਹੋ ਜਾਂਦਾ ਵਾ। ਇਹ ਸਿਰਫ ਸਾਖੀ ਰੂਪ ਤੁਹਾਨੂੰ ਸੁਣਾਇਆ ਵਾ, ਛੋਟਾ ਬਣਾ ਕੇ ਦੱਸਿਆ ਵੀ ਸਮਾਂ ਬਚ ਸਕੇ ਤੇ ਗੱਲ ਜ਼ਿਆਦਾ ਸਮਝ ਲੱਗੇ। ਜਿਹਨੂੰ ਕਹਿ ਦਈਏ ਵੀ ਜਿਵੇਂ ਕੋਈ ਜਿਹੜਾ ਸੋਨੇ ਦਾ ਜਿਹੜਾ ਵਪਾਰੀ ਹੁੰਦਾ ਨਾ, ਉਹ ਥੋੜ੍ਹਾ ਜਿਹਾ ਸੋਨਾ ਦੇ ਕੇ ਵੱਧ ਪੈਸੇ ਕਮਾ ਲੈਂਦਾ। ਜਿਹੜਾ ਪਰ ਦੂਜਾ ਰਿਕਸ਼ੇ ਵਾਲਾ ਹੁੰਦਾ ਨਾ, ਉਹ ਸਾਰੀ ਰਾਤ ਸਾਰੀ ਦਿਹਾੜੀ ਘੁੰਮਦਾ ਰਹਿੰਦਾ ਵਿਚਾਰਾ, ਉਹਨੇ ਤਾਂ ਵੀ ਨਹੀਂ ਕਮਾ ਸਕਦਾ। ਬਸ ਉੱਦਾਂ ਹੀ। ਤੇ ਚੈਨਲ ਨੂੰ, ਆਪਣੇ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਜਿਹੜੇ ਗੁਰੂ ਇਤਿਹਾਸ, ਗੁਰੂ ਨਾਲ ਪਿਆਰ ਕਰਦੇ ਨੇ, ਉਹਨਾਂ ਨੂੰ ਸ਼ੇਅਰ ਕਰੋ। ਤੇ ਜਿਨ੍ਹਾਂ ਨੂੰ ਤੁਸੀਂ ਗੁਰੂ ਸਾਹਿਬ ਨਾਲ ਜੋੜਨਾ ਚਾਹੁੰਦੇ ਹੋ, ਉਹਨਾਂ ਨੂੰ ਸੁਣਾਓ, ਤਾਂ ਜੋ ਗੁਰੂ ਸਾਹਿਬ ਨਾਲ ਪਿਆਰ ਪਵੇ। ਗੁਰੂ ਸਾਹਿਬ ਦੀਆਂ ਗੱਲਾਂ ਸੁਣ ਕੇ ਮਹਾਰਾਜ ਨਾਲ ਪਿਆਰ ਪੈਂਦਾ ਵਾ। ਤੇ ਲਾਈਕ ਕਰੋ ਵੀਡੀਓ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।